ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਚੈਨਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸਿੰਘਪੁਰਾ ਦੇ ਜੋ ਡਰੇਨ ਨਾਲਾ ਸ਼ਾਹਪੁਰ ਜਲ ਜਾਂਦਾ ਹੁੰਦਾ, ਉਸ ਤੇ ਪਹੁੰਚੇ ਹਾਂ ਤੇ ਜਿੱਥੇ ਕਿ ਪੰਜ ਛੇ ਜਗ੍ਹਾ ਤੋਂ ਪਾੜ ਪੈ ਚੁੱਕਾ। ਮੈਂ ਆਪਣੇ ਕੈਮਰਾਮੈਨ ਨੂੰ ਦਿਖਾਵਾਂਗਾ ਕਿ ਉਹ ਪਾੜ ਜਿਹੜੇ ਕਰੀਬ ਦੋ ਸੌ ਦੋ ਸੌ ਮੀਟਰ ਪਾੜ ਉਹ ਦਿਖਾਏ ਜਾਣ। ਤੁਸੀਂ ਦੇਖ ਸਕਦੇ ਕਿ ਇਸ ਹੜ੍ਹ ਦੇ ਪਾਣੀ ਨੇ ਮਾਰਨੇ ਕਿਸਾਨਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ ਕਿ ਜ਼ਿੰਦਗੀ 'ਚ ਮੇਰਾ ਲੱਗਦਾ ਵੀ ਇਹ ਦਸ ਸਾਲ ਜਿਹੜੇ ਇਸ ਵੇਲੇ ਪਿੱਛੇ ਪੈ ਚੁੱਕੇ ਨੇ। ਆਹ ਤੁਸੀਂ ਦੇਖ ਸਕਦੇ ਹੋ ਸਾਰੀ ਝੋਨੇ ਦੀ ਫਸਲ ਜਿਹੜੀ ਬਿਲਕੁਲ ਮਾਰੀ ਜਾ ਚੁੱਕੀ ਹੈ। ਕਿਸਾਨ ਵਿਚਾਰੇ ਇਸ ਵੇਲੇ ਮਾਯੂਸ ਨੇ, ਉਹਨਾਂ ਨੂੰ ਲੱਗਦਾ ਕਿ ਜੇ ਜੇਕਰ ਇਹ ਬੰਨ੍ਹ ਨਾ ਵੱਜਾ ਤੇ ਉਹਨਾਂ ਨੂੰ ਕਣਕ ਬੀਜਣੀ ਵੀ ਔਖੀ ਹੋ ਜਾਏਗੀ। ਪਰ ਤਰਾਸਦੀ ਇਹ ਹੈ ਕਿ ਇੱਥੋਂ ਤੱਕ ਨਾ ਤਾਂ ਕੋਈ ਐਨ ਜੀ ਪਹੁੰਚੀ ਹੈ, ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ। ਇਹ ਕਰੀਬ ਪਿਛਲੇ ਪੰਜ ਸੱਤ ਦਿਨ ਤੋਂ ਇਹਨਾਂ ਦਾ ਸੰਪਰਕ ਵੀ ਜਿਹੜਾ ਪਿੰਡ ਨਾਲੋਂ ਟੁੱਟ ਚੁੱਕਾ ਸੀ ਤੇ ਹੁਣ ਇੱਕ ਮਾਤਰ ਇਹਨਾਂ ਦਾ ਸਹਾਰਾ ਹੈ ਕਿ ਉਹ ਟਰੈਕਟਰ ਦਾ ਰਸਤਾ ਥੋੜ੍ਹਾ ਬਹੁਤਾ ਹੈਗਾ ਵੀ ਟਰੈਕਟਰ ਦੇ ਨਾਲ ਪਿੰਡ ਆ ਜਾ ਸਕਦੇ ਨੇ। ਆਪਾਂ ਗੱਲਬਾਤ ਕਰਾਂਗੇ ਇੱਥੇ ਕਿਸਾਨਾਂ ਦੇ ਨਾਲ ਵੀ ਉਹ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹਨ। ਸਾਡੇ ਨਾਲ ਇੱਕ ਵੀਰ ਜੁੜੇ ਨੇ। ਹਾਂਜੀ ਵੀਰ ਜੀ, ਇਹ ਜਦੋਂ ਪਾਣੀ ਆਇਆ, ਪਾਣੀ ਨਾਲ ਡਰੇਨ ਟੁੱਟ ਗਈ, ਕਿਵੇਂ ਦਾ ਉਦੋਂ ਮਾਹੌਲ ਸੀ?
ਹਾਂਜੀ, ਮਾਹੌਲ ਇਦਾਂ ਹੈ ਜੀ, ਮਤਲਬ ਸਹਿਮ ਹੀ ਇੱਧਰ ਪਿੱਛੇ ਪਾਣੀ ਕਾਫੀ, ਅਸੀਂ ਤੇ ਬੰਨ੍ਹ ਦੇ ਤੋੜੇ ਲਾ ਰਹੇ ਜੀ ਵੀਰ ਜੀ, ਤੇ ਸਾਰਾ ਪਰਿਵਾਰ ਅਸੀਂ ਇੱਥੇ ਦਸ ਬਾਰਾਂ ਜਣੇ ਤੋੜੇ ਲਾ ਰਹੇ। ਜਦੋਂ ਇੱਕਦਮ ਪਾਣੀ ਟੁੱਟਾ, ਸਾਡੇ ਕੋਲ ਜੀ ਘਰਾਂ ਤੋਂ ਸਮਾਨ ਨਹੀਂ ਚੁੱਕਿਆ ਗਿਆ ਜੀ। ਤੇ ਸਾਡੇ ਘਰ ਵੇਖੋ ਜਾ ਕੇ ਸਾਡੇ ਕਿੱਦਾਂ ਦੇ ਹਾਲਾਤ ਆ, ਫਸਲ ਸਾਡੀ ਤਬਾਹ ਆ। ਫਿਰ ਪਲੱਸ ਸਾਨੂੰ ਇੱਥੇ ਕੁਛ ਨਾ ਇਹ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਸੇਵਾ ਆ ਰਹੀ ਆ ਜੀ। ਅਸੀਂ ਉੱਥੇ ਸੇਵਾ ਲੈਣ ਵੀ ਨਹੀਂ ਜਾਣ ਡੇ ਕਿ ਯਾਰ ਚੰਗੇ ਭਲੇ ਬੰਦੇ, ਸਾਨੂੰ ਸ਼ਰਮ ਆਉਂਦੀ ਆ ਜੀ, ਹਨਾ, ਸਾਰਿਆਂ ਨਾਲ ਬਦਨਾਮ ਹੋਣ ਡੇ ਆ। ਪਸ਼ੂਆਂ ਦਾ ਚਾਰਾ ਚੂਰਾ ਸਾਡੇ ਕੋਲ ਹੈ ਨਹੀਂ, ਉਹ ਵੀ ਸਾਡਾ ਰੁੜ ਗਿਆ। ਤੇ ਬਾਕੀ ਹਾਲਾਤ ਤਾਂ ਤੁਹਾਡੇ ਸਾਹਮਣੇ ਤੁਹਾਨੂੰ ਦੇਖ ਰਹੇ ਆ ਜੀ, ਹਨਾ। ਤੇ ਜਿੱਦਾਂ ਪਾਣੀ ਜਦੋਂ ਵੀ ਪਾਣੀ ਇੱਥੇ ਆ, ਕਮ ਸੇ ਕਮ ਜਦੋਂ ਪਾੜ ਪਿਆ ਜੀ ਛੇ ਸੱਤ ਫੁੱਟ ਤੱਕ ਪਾੜ, ਮਤਲਬ ਪਾਣੀ ਸਾਡੇ ਘਰੇ ਆ, ਜਿੱਦਾਂ ਕੰਧ ਦੀਵਾਰ ਹੀ ਤੁਸੀਂ ਲਾ ਲਓ ਕਿ ਧੱਕੀ ਜਾਂਦੀ ਆ, ਤੇ ਛੇ ਸੱਤ ਫੁੱਟ ਤੱਕ ਪਾਣੀ ਸਾਡੇ ਆਇਆ ਜੀ ਸਾਡੇ। ਤੇ ਸਾਡੇ ਕੋਲ ਨਾ ਤੇ ਕੋਈ ਇੱਥੇ ਕੋਈ ਐਨ ਜੀ ਓ ਪਹੁੰਚੀ ਜੇ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਜੀ, ਨਾ ਹੀ ਕੋਈ ਸਰਕਾਰ ਵੱਲੋਂ ਕੋਈ ਮਤਲਬ ਸਾਨੂੰ ਹੈਲਪ ਮਿਲੀ ਆ ਜੀ ਕੋਈ। ਅਸੀਂ ਆਪਣੇ ਲੈਵਲ ਤੇ ਜਿਹੜੇ ਡੇਰਿਆਂ ਵਾਲੇ, ਅਸੀਂ ਆਪਣੇ ਇੱਕ ਦੂਜੇ ਨਾਲ ਸੰਪਰਕ 'ਚ ਆ ਕੇ ਚਲੋ ਸਾਡੀ ਜਾਨ ਬਚ ਗਈ ਇਹਨਾਂ ਸਾਨੂੰ ਬੜਾ, ਤੇ ਅਸੀਂ ਆਪੋ ਇੱਥੇ ਆ ਕੇ ਬਹਿ ਜਾਂਦੇ, ਪਾਣੀ ਵੇਖ ਲੈਂਦੇ, ਘਰੇ ਚੱਲ ਜਾਂਦੇ, ਕਿੱਦਾਂ ਕਰੀਏ। ਤੇ ਪੱਚੀ ਛੱਬੀ ਤਰੀਕ ਤੋਂ ਸਾਡਾ ਜੀ ਪਿੰਡ ਨਾਲ ਸੰਪਰਕ ਟੁੱਟਾ ਵਾ। ਜੇ ਅਸੀਂ ਪਿੰਡ ਜਾਣ ਦੀ ਕੋਸ਼ਿਸ਼ ਕਰਦੇ ਤਾਂ ਸਾਡੇ ਪਿੰਡ ਦੇ ਟਰੈਕਟਰ ਦੀ ਸ਼ੋਅ ਦੇ ਉੱਪਰ ਦੀ ਪਾਣੀ ਜਾਂਦਾ ਜੀ। ਤੇ ਕੀ ਕਰੀਏ ਹੁਣ, ਏਡੇ ਤਗੜੇ ਸੰਦ ਵੀ ਖਰਾਬ ਥੋੜ੍ਹੀ ਕਰ ਲੈਣੇ ਆ ਜੀ ਹੁਣ ਅਸੀਂ। ਤੇ ਬਾਕੀ ਮੰਗ ਤੇ ਅਸੀਂ ਗੌਰਮੈਂਟ ਨੂੰ ਇਹ ਕਰਦੇ ਆ ਕਿ ਭਰਾਵਾ ਜੇ ਕੁਛ ਕਰਨਾ ਤੇ ਆ ਇਹਦੀ ਖਲਾਈ ਕਰਾ ਦਿਓ ਤੁਸੀਂ ਆ।
ਕਿੰਨੇ ਕੁ ਡੇਰੇ ਜਿਹੜੇ ਇਸ ਵੇਲੇ ਇੱਥੇ ਜਿਹੜੇ ਮੌਜੂਦ ਨੇ? ਜਿਹੜੇ ਜਿਹੜੇ ਡਰੇਨ
ਅਸੀਂ ਜੀ ਸੱਤ ਅੱਠ ਡੇਰੇ ਸਾਡੇ ਆਪਣੇ ਆ, ਆਹ ਕੋਈ ਜ਼ਿਮੀਂਦਾਰ ਭਰਾ ਜਿਨ੍ਹਾਂ ਦੀ ਸਾਡੇ ਪਿੰਡ ਸਿੰਘਪੁਰਾ ਤਕਰੀਬਨ ਪੈਲੀ ਇੱਧਰ ਪੈ ਜਾਂਦੀ ਆ ਜੀ। ਤੇ ਜ਼ਿਮੀਂਦਾਰ ਭਰਾ ਜਿਨ੍ਹਾਂ ਦਾ ਨੁਕਸਾਨ ਹੋਇਆ ਜੀ ਸਾਡੇ ਲਾਗੇ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਦੱਸਣ ਦੇ ਕਿ ਅੱਗੇ ਵੀਰ ਦੀ ਇੱਕ ਦੇ ਤੁਹਾਨੂੰ ਚਾਚਾ ਜੀ ਸਾਡੇ ਲਾਗੇ ਤੇ ਇਹਨਾਂ ਕੋਈ ਇੱਕ ਕਿੱਲੇ ਦੇ ਮਾਲਕ ਆ ਜੀ। ਸੱਠ ਹਜ਼ਾਰ ਠੇਕੇ ਦੇ ਪੈਲੀ ਆ, ਵੀਹ ਕਿੱਲੇ ਪੈਲੀ ਆ, ਆ ਪੰਦਰਾਂ ਸੌ ਨੌ ਪੱਕੀ ਸੀ ਜੀ। ਜੇ ਸਾਨੂੰ ਦਸ ਦਿਨ ਹੋਰ ਪੰਦਰਾਂ ਦਿਨ ਮਿਲ ਜਾਂਦੇ, ਇਹਦਾ ਦੋ ਇੱਥੇ ਆ ਕੋਈ ਪੰਜ ਛੇ ਕਿੱਲੇ ਪੰਦਰਾਂ ਸੌ ਨੌ ਝੋਨਾ ਵੱਢਣ ਜੋਗਾ ਹੋ ਜਾਂਦਾ, ਚਲੋ ਉਹ ਕੁਛ ਹੋ ਜਾਂਦਾ ਵਿਚਾਰੇ ਨੂੰ।
ਉਹਦਾ ਵੀਹਾਂ ਕਿੱਲਿਆਂ ਦਾ ਠੇਕਾ ਐਡਵਾਂਸ ਹੈ ਜੀ, ਸਾਲ ਦਾ ਠੇਕਾ ਵਾ ਉਹਦਾ ਬੰਦੇ ਦਾ। ਜੇ ਆਪਾਂ ਮੰਨ ਲਓ ਵਿਆਜ ਲਈਏ ਤਾਂ ਤਿੰਨ ਚਾਰ ਹਜ਼ਾਰ ਰੁਪਈਆ ਤੇ ਆੜ੍ਹਤੀ ਕੋਲ ਵਿਆਜ ਤੇ ਸਾਨੂੰ ਪੈਸੇ ਮਿਲਦੇ, ਸਾਡੇ ਕੋਲ ਅਸੀਂ ਕਿਹੜੀ ਏਡੇ ਜ਼ਿਮੀਂਦਾਰ ਜਾਂ ਸਾਡੀ ਕੋਲ ਮੰਨ ਲਓ ਵਿਆਜ ਤਗੜੀ ਆ ਤੇ ਕਿੱਥੇ ਕੰਮ ਜਾਂਦਾ ਵਾ ਹਨਾ। ਸਾਨੂੰ ਹੁਣ ਤੇ ਜੇ ਅਸੀਂ ਝਾਤੀ ਮਾਰੀਏ, ਕੋਠੇ ਚੜ੍ਹ ਕੇ ਵੇਹਨੇ ਆ, ਰਾਤ ਨੂੰ ਸਾਨੂੰ ਚਿੱਟੀ ਚਾਦਰ ਪਾਣੀ ਦੇ ਦਿਖਦੀ ਜੇ, ਤੇ ਦਿਨੇ ਉੱਠਦੇ ਦਿਨੇ ਵੀ ਸਾਨੂੰ ਉਦਾਂ ਹੀ ਦਿਖਦਾ ਜੀ। ਸਾਨੂੰ ਦਸ ਬਾਰਾਂ ਦਿਨ ਹੋ ਗਏ ਆ ਤੇ ਸਾਡਾ ਕੋਈ ਹਾਲ ਨਹੀਂ ਜੇ ਹੈਗਾ ਤੇ ਨਾ ਕੋਈ ਸਾਡੀ ਸਾਰ ਪੁੱਛਣੀ ਆ ਜੀ।
ਇਹ ਡਰੇਨ ਟੁੱਟਣ ਦਾ ਜਿਹੜਾ ਤੁਸੀਂ ਮੁੱਖ ਕਾਰਨ ਉਹਨੂੰ ਕੀ ਮੰਨਦੇ ਜੀ ਤੁਸੀਂ?
ਮੁੱਖ ਕਾਰਨ ਜੀ ਇਹਦੀ ਖਲਾਈ ਦੋ ਹਜ਼ਾਰ ਸਾਲ ਦੀ ਦੋ ਹਜ਼ਾਰ ਦੋ ਦੀ ਇੱਥੇ ਖਲਾਈ ਹੋਈ ਆ ਤੇ ਖਲਾਈ ਇਹਦੀ ਕਾ ਮਤਲਬ ਉਹ ਨਾ ਹੋਣ ਦਾ ਅਸੀਂ ਕਹਿੰਦੇ ਹਾਂ ਕਿ ਮੁੱਖ ਕਾਰਨ ਦਾ ਜਿਹੜੀ ਖਲਾਈ ਨਹੀਂ ਨਾ ਹੋਈ, ਉਹਦੇ ਕਾਰਨ ਕਰਕੇ ਰੁੜਿਆ ਰੁੜੀ ਆ ਜ਼ਿਆਦਾ ਬੰਨ, ਇਹ ਮਜ਼ਬੂਤ ਨਹੀਂ ਹੈਗਾ। ਅਸੀਂ ਤਾਂ ਆਪਣੇ ਲੈਵਲ ਤੇ ਜਿੰਨਾ ਕੁ ਸਾਡੇ ਕੋਲ ਟਰੈਕਟਰਾਂ ਦਾ ਤੇਲ ਫੂਕਿਆ ਹੈਗਾ, ਤੋੜੇ ਲੱਗੇ, ਅਸੀਂ ਆਪਣਾ ਕੀਤਾ ਜੀ। ਸਾਨੂੰ ਤੇ ਇੱਥੇ ਕੋਈ ਪ੍ਰਸ਼ਾਸਨ ਦਾ ਇਹ ਦਿਨ ਇੱਥੇ ਬੇਲਦਾਰ ਆਇਆ ਜਿਹੜੇ ਇੱਥੇ ਜੋਬ ਕਰਦੇ ਆ, ਉਹ ਆਏ ਤੇ ਸਾਨੂੰ ਕਹਿੰਦੇ ਯਾਰ ਇੱਥੇ ਖਲੋ, ਆਪਾਂ ਤੁਹਾਡੀ ਵੀਡੀਓ ਬਣਾਈਏ। ਤੇ ਕਿਉਂ ਯਾਰ ਵੀਡੀਓ ਬਣਾਈਏ, ਤੇ ਕੰਮ ਹੀ ਖੁਦ ਅਸੀਂ ਆਪ ਕਰਨ ਦੇ, ਕਿਉਂ ਕਿਸੇ ਕੋਈ ਵੀਡੀਓ ਬਣਾ ਕੇ ਕਰੀਏ?
ਪਰ ਸਰਕਾਰਾਂ ਕਹਿੰਦੇ ਅਸੀਂ ਢਾਈ ਤਿੰਨ ਸੌ ਕਰੋੜ ਜਿਹੜਾ ਇੱਥੇ ਖਰਚ ਚੁੱਕੇ ਆ ਖਲਾਈ ਤੇ, ਲੱਗਦਾ ਕਿ ਖਲਾਈ ਕਦੀ ਵੇਖੀ ਤੁਸੀਂ?
ਭਾਜੀ ਉਹ ਉਹ ਦੱਸਾਂ ਕੀ ਕਰੋ, ਜਿਹੜੇ ਸਰਕਾਰ ਤੁਹਾਨੂੰ ਬਿਆਨ ਦੇ ਰਹੀ ਨਾ, ਜਿਹੜਾ ਕੋਈ ਐਮਐਲਏ ਲੀਡਰ ਕਹਿੰਦਾ ਉਹਦੇ ਘਰੇ ਜਾ ਕੇ ਉਹ ਖਲਾਈ ਹੋ ਗਈ ਹੋਏਗੀ ਤੇ ਉਹ ਕਹਿ ਨਹੀਂ ਸਕਦਾ ਢਾਈ ਤਿੰਨ ਸੌ ਤੋਂ ਵੱਧ ਵੀ ਪਲੱਸ ਹੋ ਸਕਦੀ। ਤੇ ਸਾਡੇ ਲਾਗੇ ਖਲਾਈ ਹੋਈ ਨਹੀਂ, ਜਿਹੜਾ ਤੁਹਾਨੂੰ ਕਹਿੰਦਾ ਸਾਡੇ ਕੋਲ ਲੈ ਕੇ ਆਓ। ਅਸੀਂ ਤੇ ਤੁਹਾਨੂੰ ਇੱਥੋਂ ਤੱਕ ਕਹਿੰਦੇ ਆ ਕਿ ਤੁਸੀਂ ਭਗਵੰਤ ਮਾਨ ਦੀ ਗੱਲ ਕਰਾ ਦਿਓ ਯਾਰ, ਉਹਨੂੰ ਦੱਸ ਦਈਏ ਕਿ ਆਹ ਹਾਲ ਵੇਲਾ ਭਰਾਵਾ
ਇੱਥੋਂ ਤੱਕ ਕਿ ਭਾਜੀ ਉਹ ਪਰਲਾ ਕਿਨਾਰਾ ਵੀ ਲੋਕਾਂ ਨੇ ਸਾਰਾ ਪੱਟ ਦਿੱਤਾ।
ਸਾਰਾ ਵੱਢ ਲਿਆ ਜੀ।
ਪਰ ਇਸ ਵੇਲੇ ਸਰ ਸਮਾਜ ਸੇਵੀ ਜਥੇਬੰਦੀਆਂ, ਸੈਲੀਬ੍ਰਿਟੀਆਂ ਕਾਫੀ ਲੋਕਾਂ ਦੀ ਮਦਦ ਲਈ ਉਤਰੀਆਂ, ਕੋਈ ਇੱਥੇ ਤੱਕ ਕੋਈ ਕਿਸੇ ਨੇ ਪਹੁੰਚ ਨਹੀਂ ਕੀਤੀ।
ਭਾਜੀ ਇੱਥੇ ਧੰਨ ਧੰਨ ਹੋਈ ਆ ਜੀ ਸਾਡੇ ਏਰੀਏ ਨਾ ਬਹੁਤ ਜ਼ਿਆਦਾ, ਡੇਲੀ ਇੱਕ ਹਜ਼ਾਰ ਟਰਾਲੀ ਆ ਰਹੀ ਆ, ਪਰ ਉਹ ਪਿੰਡ ਦੇ ਮੇਨ ਰੋਡ ਤੇ ਸਾਨੂੰ ਡੇਰਿਆਂ ਵਾਲਿਆਂ ਨੇ ਕਿਸੇ ਨੇ ਪੁੱਛਿਆ ਨਹੀਂਗਾ। ਜਿਹੜੇ ਜਿਹੜੇ ਡੇਰੇ ਆ ਸਾਡੇ ਤੱਕ ਨਾ ਤੇ ਕੋਈ ਪਾਣੀ ਆਇਆ ਜੀ। ਅਸੀਂ ਮੰਨ ਲਓ ਰਾਸ਼ਨ ਬਾਬੇ ਦੀ ਮਿਹਰ ਨਾਲ ਸਾਡੇ ਕੋਲ ਹੈਗਾ, ਤੋਂ ਤੂੜੀ ਤਾੜੀ ਬਾਜ ਗਈ, ਕੁਛ ਚਾਰ ਅਸੀਂ ਮੁੱਲ ਲਿਆਦਾ ਆਪਣੇ ਇੱਥੋਂ, ਪਾਣੀ 'ਚ ਲੰਘ ਕੇ ਚਾਰ ਮੁੱਲ ਦਾ ਲੈ ਕੇ ਆਪਣੇ ਡੰਗਰਾਂ ਨੂੰ ਪਾਇਆ, ਚੋਖਰ ਚੱਕ ਲਿਆਂਦੇ ਫਤਿਹਗੜ੍ਹ ਚੂੜੀਆਂ ਜਾ ਕੇ। ਤੇ ਸਾਡੇ ਕੋਲ ਨਾ ਤੇ ਕੋਈ ਐਨ ਜੀ ਓ ਆਇਆ ਜੀ, ਤੇ ਨਾ ਕੋਈ ਪ੍ਰਸ਼ਾਸਨ ਦਾ ਆਇਆ, ਨਾ ਕੋਈ ਐਨ ਡੀ ਆਰ ਐਫ ਦੀ ਟੀਮ ਆਈ ਆ।
ਕਿ ਸਰਕਾਰ ਨੇ ਜਾਂ ਐਨ ਜੀ ਓ ਨੇ ਤੁਹਾਡੇ ਡੇਰਿਆਂ ਤੱਕ ਮਤਲਬ ਪਹੁੰਚ ਕਰਨੀ ਹੋਵੇ ਤੇ ਕਿਵੇਂ ਪਹੁੰਚ ਸਕਦੇ ਤੁਸੀਂ ਉਹਦਾ ਆਪਣਾ ਕੋਈ
ਭਾਜੀ ਹੁਣ ਨਾ ਹੁਣ ਸਾਡੇ ਪਿੰਡ ਤੋਂ ਪਾਣੀ ਉਤਰ ਕੇ ਰਸਤਾ ਬਣ ਗਿਆ, ਥੋੜਾ ਪਾਣੀ ਆ ਰਸਤੇ ਦੇ ਵਿੱਚ, ਪਿੰਡ ਤੱਕ ਸਾਡੇ ਨਾ ਘਰਾਂ ਤੱਕ ਟਰੈਕਟਰ ਆ ਸਕਦੇ। ਸਿੰਘਪੁਰੇ ਤੋਂ ਨਾ ਇਹ ਡੇਰੇ ਵੱਜਦੇ ਗਮਟਾਲੀਆਂ ਦਾ ਡੇਰੇ ਤੇ ਮੱਦੀਪੁਰੇ ਦਾ ਡੇਰਾ ਵੱਜਦਾ, ਮਸ਼ਹੂਰ ਆ ਜੀ ਇੱਥੇ ਸਾਡੇ। ਤੇ ਆਪਾਂ ਕੋਈ ਟਰੈਕਟਰ ਆ ਸਕਦਾ, ਹੁਣ ਗੱਡੀ ਸ਼ਾਇਦ ਕੋਈ ਆ ਸਕਦੀ, ਤੁਸੀਂ ਪਿੰਡ ਦਾ ਲੰਘਦੇ ਤੁਸੀਂ ਵੇਖ ਲਿਓ। ਤੇ ਇਹ ਤੋਂ ਪਹਿਲਾਂ ਸਾਡੇ ਤੋਂ ਅੱਜ ਤੋਂ ਪਹਿਲਾਂ ਤੁਸੀਂ ਪਹਿਲੇ ਪੱਤਰਕਾਰ ਜਿਹੜੇ ਸਾਡੇ ਕੋਲ ਸਾਡੇ ਕੋਲ ਕੋਈ ਆਇਆ ਨਹੀਂ ਗਾ ਕੋਈ। ਤੇ ਜੇ ਅਸੀਂ ਆ ਦੋ ਚਾਰ ਘਰ ਘਰ ਰਲ ਕੇ ਅਸੀਂ ਨਾ ਫਤਿਹਗੜ੍ਹ ਟਰੈਕਟਰ ਔਖਾ ਸੌਖਾ ਅਸੀਂ ਲੈ ਕੇ ਗਏ, ਚੋਖਰ ਮੁੱਲ ਲਿਆਂਦਾ, ਚਾਰ ਦੀਆਂ ਇਕੱਠਾ ਮੁੱਲ ਲਿਆਂਦੀਆਂ, ਤੇ ਲੋਕੀ ਸਾਨੂੰ ਕਹਿੰਦੇ ਜਾ ਕੇ ਤੁਸੀਂ ਰਮਦਾਸੋਂ ਚਾਰ ਲੈ ਕੇ ਆਏ ਜੀ। ਅਸੀਂ ਆਪਣਾ ਮੁੱਲ ਦਾ ਲਿਆਂਦਾ ਹੋਏ ਅਸੀਂ ਖੁਦ ਅਸੀਂ, ਤੇ ਸਾਨੂੰ ਟੀਚਰਾਂ ਕਰਨ ਡਿਆ ਜੀ ਤੁਸੀਂ ਉਥੋਂ ਮੁੱਲ ਦਾ ਸਮਾਨ ਲੈ ਕੇ ਆਏ। ਤੇ ਭਰਾ ਆਪਣੇ ਇੱਥੇ ਜਿੱਥੇ ਵੱਜੇ ਆ, ਇੱਥੇ ਆਪਾਂ ਡੇਰੇ ਤੋਂ ਆਪਾਂ ਗਏ ਨਹੀਂ ਆਪਾਂ। ਹਾਂ ਜੇ ਥੋੜੀ ਬਹੁਤੀ ਦਵਾਈ ਦੀ ਲੋੜ ਪੈਣ ਡਈ ਆ ਤੇ ਉਹ ਅਸੀਂ ਮੰਨ ਲਓ ਲੈਣ ਗਏ ਆ ਆਪਣੇ ਪੈਸਿਆਂ ਦੀ, ਅਸੀਂ ਕੋਈ ਫ੍ਰੀ ਨਹੀਂ ਲਿਆਂਦਾ। ਤੇ ਬਾਕੀ ਸਾਡੇ ਕੋਲ ਜੇ ਕੋਈ ਐਨ ਜੀ ਓ ਨੇ ਸਾਡੇ ਕੋਲ ਆਉਣਾ ਵਾ, ਪਹਿਲਾਂ ਤੇ ਅਸੀਂ ਇਹ ਕਹਿੰਦੇ ਆ ਕਿ ਸਾਡੇ ਕੋਲ ਆਓ, ਸਾਡੇ ਹਾਲਾਤ ਵੇਖੋ, ਵੇਖ ਕੇ ਜੇ ਤੁਹਾਡਾ ਦਿਲ ਕਰੇ ਸਾਨੂੰ ਦੇ ਨੂੰ ਦੇ ਦਿਓ, ਨਹੀਂ ਹੈਗਾ ਤੇ ਭਰਾਵਾ ਰੱਬ ਆਸਰੇ ਬੈਠੇ, ਕੋਈ ਟੈਨਸ਼ਨ ਨਹੀਂ ਸਾਨੂੰ ਕੋਈ ਨਹੀਂ ਹੈਗਾ ਕਿ ਤੁਸੀਂ ਸਾਨੂੰ ਜ਼ਰੂਰ ਦੇ ਕੇ ਜਾਓ।
ਕੀ ਮੰਗ ਕਰਦੇ ਆਪਾਂ ਸਮਾਜ ਸੇਵੀ ਜਥੇਬੰਦੀਆਂ ਤੋਂ ਜਾਂ ਪੰਜਾਬ ਸਰਕਾਰ ਤੋਂ ਕੀ ਮੰਗ ਮੰਗ ਕਰਦੇ?
ਮੰਗ ਜੀ ਇੱਕ ਤੇ ਸਾਡੇ ਬੰਨ ਮਜ਼ਬੂਤ ਕੀਤੇ ਜਾਣ ਸਾਰਾ। ਹੁਣ ਪਿੰਡ ਜਿਹੜਾ ਜਿੱਧਰ ਮੰਨ ਲਓ ਕੋਨੇ ਵਾਲੇ ਚਲੋ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਉਹ ਵੀ ਬਹੁਤ ਜ਼ਿਆਦਾ ਹੋਇਆ, ਪਰ ਕੱਲਾ ਇਹ ਵੇਖੋ ਨਾ ਕੋਨੇ ਵਾਲੇ ਨੁਕਸਾਨ ਨਹੀਂ ਨਾ, ਹੁਣ ਚਾਰ ਚੁਫੇਰੇ ਵੀ ਹੋਇਆ ਵਾ ਸਾਡੇ ਪਿੰਡਾਂ 'ਚ। ਹੁਣ ਸਾਡਾ ਆਹ ਪਾਣੀ ਕਾਰਨ ਉਹ ਤਾਂ ਆਪਣਾ ਦਰਾਂਗਲਾ ਸਾਈਡ ਤੋਂ ਪਾਣੀ ਇਸੇ ਰਾਹ ਲੰਘਣਾ ਸਾਰਾ, ਤੇ ਇਹ ਪਾਣੀ ਘੱਟੋ ਘੱਟ ਪੰਦਰਾਂ ਦਿਨ ਸਾਡੇ ਪਾਣੀ ਨਹੀਂ ਹੋ ਡਾਊਨ ਹੋਣਾ ਜੀ ਇਹ।
ਤੇ ਫਸਲ ਤੇ ਸਾਡੀ ਤਬਾਹ ਹੋ ਗਈ। ਜੇ ਮੈਂ ਤੇ ਬੇਨਤੀ ਇਹ ਕਰਦਾ ਕੋਈ ਜਥੇਬੰਦੀਆਂ ਜਾਂ ਕੋਈ ਆਉਂਦਾ ਕੋਈ ਵੀਰ, ਆਹ ਰਾਸ਼ਨ ਪਾਣੀ ਬੰਦ ਕਰੋ ਤੇ ਮੇਰੇ ਭਰਾ ਜੇ ਹੋ ਸਕਦਾ ਜੇ ਗਾਂਹ ਸਾਡੀ ਥੋੜੀ ਬਾਂਹ ਫੜੀ, ਸਾਨੂੰ ਥੋੜਾ ਥੋੜਾ ਡੀਜ਼ਲ ਦੇ ਦਿਓ ਜਾਂ ਸਾਨੂੰ ਬੀਜ ਖਾਦ ਦੀ ਸੇਵਾ ਕਰ ਦਿਓ, ਤੇ ਉਹ ਵੀ ਸਾਨੂੰ ਵੇਖ ਕੇ ਕਰਿਓ, ਸਾਡੇ ਹਾਲਾਤ ਵੇਖ ਲਿਓ ਫੇਰ ਕਰਿਓ। ਤੇ ਅਸੀਂ ਤੇ ਜਿੱਦਾਂ ਹੁਣ ਜੇ ਤਾਂ ਮੰਨ ਲਓ ਵੀ ਅਸੀਂ ਕਿਸੇ ਆੜ੍ਹਤੀ ਕੋਲ ਪੈਸੇ ਚੁੱਕ ਕੇ ਲਏ ਤਾਂ ਸਾਨੂੰ ਤਾਂ ਆੜ੍ਹਤੀ ਨੇ ਐਡਵਾਂਸ ਨਹੀਂ ਦੇਣਾ, ਨਾ ਤੁਹਾਨੂੰ ਖਾਦ ਵੀ ਚੁਕਾਉਣਾ ਕਿਸੇ ਨੇ, ਹਨਾ। ਤੇ ਬੇਨਤੀ ਤੇ ਇਹੋ ਹੀ ਆ ਕਿ ਸਾਡੇ ਕੋਲ ਪਹੁੰਚੋ, ਸਾਡੇ ਹਾਲਾਤ ਵੇਖੋ, ਜਿਹੜੀ ਚੀਜ਼ ਦੀ ਸਾਨੂੰ ਲੋੜ ਆ ਦੇ ਜੋ। ਜੇ ਤੁਹਾਨੂੰ ਲੱਗਦਾ ਕਿ ਬੰਦੇ ਸੱਚੇ ਆ ਤੇ ਦੇ ਜੋ, ਜੇ ਲੱਗਦਾ ਝੂਠੇ ਆ ਤੇ ਫਿਰ ਤੇ ਆਪਣਾ ਵੀਰ ਚੱਲ ਜਾਓ, ਖਰਚਾ ਦਾਂਗੇ ਤੁਹਾਨੂੰ ਅਸੀਂ ਜੀ।
ਸਾਡੇ ਨਾਲ ਕੁਝ ਹੋਰ ਕਿਸਾਨ ਵੀਰ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਕ ਨੌਜਵਾਨ ਜੁੜਿਆ ਹੈ, ਜਿਸ ਨੇ ਕਿ ਇੱਕ ਇੱਕ ਏਕੜ ਉਹਨਾਂ ਦੀ ਖੁਦ ਦੀ ਪੈਲੀ ਹੈ ਤੇ ਵੀਹ ਕਿੱਲੇ ਜਿਹੜੀ ਉਹਨਾਂ ਇਸ ਵੇਲੇ ਠੇਕੇ ਤੇ ਲੈ ਕੇ ਸੱਠ ਹਜ਼ਾਰ ਰੁਪਏ ਦਾ ਲਈ ਕਿ ਉਹਨਾਂ ਦੀ ਜਿਹੜੀ ਫਸਲ ਜਿਹੜੀ ਬਿਲਕੁਲ ਮਰ ਚੁੱਕੀ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਵੀਰ ਰਾਜਵੀਰ ਸਿੰਘ। ਤੇ ਵੀਰ ਜੀ ਵੀਹ ਵੀਹ ਕਿੱਲੇ ਮੈਂ ਠੇਕੇ ਤੇ ਪੈਲੀ ਲੈ ਲਈ ਹੋਈ ਹੈ, ਕਿੱਲਾ ਮੇਰੀ ਮਾਲਕੀ ਹੈ, ਦੋ ਮੇਰੀਆਂ ਧੀਆਂ ਨੇ। ਸਾਹਿਬ ਜੀ ਮੈਂ ਅਜੇ ਤੱਕ ਸੋਚੋ ਮੈਂ ਕਿੱਥੋਂ ਉੱਠ ਪਾਊਂਗਾ। ਬਾਕੀ ਤੁਸੀਂ ਵੇਖ ਲਓ ਹੱਕਦਾਰ ਹੈ, ਨਾ ਇੱਥੇ ਕੋਈ ਐਸ ਵੀ ਟੀਮ, ਨਾ ਸਰਕਾਰ ਵੱਲੋਂ, ਨਾ ਕੋਈ ਪਿੰਡ ਦਾ ਕੋਈ ਇੱਥੇ ਆ ਸਕਿਆ ਆ ਸਕਿਆ। ਫਿਰ ਦਸ ਦਿਨ ਹੋ ਗਏ ਸਾਡੇ ਪਿੰਡ ਨਾਲ ਰਸਤੇ ਨਾਲ ਟੁੱਟੇ ਹੋਏ ਨੂੰ। ਅਸੀਂ ਅੱਠ ਦਸ ਘਰ ਆ ਵੀਰ ਜੀ, ਕੋਈ ਨਹੀਂ ਤੱਕ ਪਹੁੰਚਾ ਕੋਈ ਨਾ। ਇਹ ਆਪਸ 'ਚ ਹੀ ਆਪਣਾ ਰਾਸ਼ਨ ਪਾਣੀ ਲਿਆਂਦਾ ਹੁੰਦਾ ਸੀ ਦਸ ਪੰਦਰਾਂ ਦਿਨ ਵਾਸਤੇ, ਉਹ ਉਹ ਵੀ ਖਤਮ ਹੋ ਚੁੱਕਾ।
ਪਰ ਸਰਕਾਰਾਂ ਕਹਿ ਰਹੀਆਂ ਕਿ ਇਹ ਜਿਹੜੀ ਮੁਆਵਜ਼ਾ, ਜੇ ਸਰਕਾਰ ਜਦੋਂ ਗਰਦੌਰੀ ਹੋਈ ਕਹਿ ਰਹੀ ਕਿ ਮੁਆਵਜ਼ਾ ਜਿਹੜਾ ਜਿਹਦਾ ਹੀ ਪੈਲੀ ਉਹਨੂੰ ਦਿੱਤਾ ਜਾਏਗਾ, ਤੇ ਜੇ ਮੰਨ ਲਓ ਤੁਸੀਂ ਐਡਵਾਂਸ ਦੇ ਚੁੱਕੇ ਜੇ ਤੇ ਜੇ ਤੁਹਾਨੂੰ ਐਡੀ ਵੱਡੀ ਮਾਰ ਪੈ ਜਾਂਦੀ ਕੀ ਜ਼ਿੰਦਗੀ 'ਚ ਉੱਠ ਪਾਵਾਂਗੇ ਨਹੀਂ?
ਹਾਂਜੀ। ਨਹੀਂ ਭਾਜੀ, ਮੈਂ ਕਦੇ ਨਹੀਂ ਉੱਠ ਪਾਵਾਂਗਾ ਜੀ, ਕਦੇ ਵੀ ਨਹੀਂ ਉੱਠ ਪਾਵਾਂਗਾ ਜੀ।
ਕੀ ਮੰਗ ਕਰਦੇ ਆਪਾਂ ਸਰਕਾਰ ਤੋਂ?
ਸਰਕਾਰ ਕੋਲ ਇਹੋ ਮੰਗ ਕਰਦਾ ਵੀ ਮੇਰਾ ਕੁਝ ਕੀਤਾ ਜਾਏ, ਕੋਈ ਮੇਰੀ ਧੀਆਂ ਦੇ ਗਾੜੀ ਨੌਕਰੀ ਕੋਈ ਦਿੱਤੀ ਜਾਏ ਜਾਂ ਮੈਨੂੰ ਕੋਈ ਦਿੱਤੀ ਜਾਏ ਵੀ ਮੈਂ ਉੱਠ ਪਾਵਾਂ। ਕੋਈ ਨਿੱਕੀ ਜਿਹੀ ਨੌਕਰੀ ਦੇ ਦੇ ਕੋਈ ਸਰਕਾਰ, ਕੋਈ ਪੀਏ ਦੀ ਨੌਕਰੀ ਮਿਲ ਜਾਏ, ਕੋਈ ਕੋਈ ਵੀ ਸ਼ਾਇਦ ਨੌਕਰੀ ਮਿਲ ਜਾਏ, ਮੈਂ ਆਪਣੇ ਧੀਆਂ ਨੂੰ ਲੈ ਕੇ ਪੜ੍ਹਾ ਸਕਾਂ।
ਅ, ਸਾਡੇ ਨਾਲ ਹੋਰ ਕੁਝ ਕਿਸਾਨ ਵੀਰ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂ। ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਪਰਮਜੀਤ ਸਿੰਘ।
ਤੇ ਜਦੋਂ ਹੜ੍ਹ ਵਰਗੇ ਮਤਲਬ ਹੜ੍ਹ ਆਇਆ, ਕਿਵੇਂ ਦੇ ਹਾਲਾਤ ਸੀ ਤੁਹਾਡੇ ਜਦੋਂ ਘਰ 'ਚ?
ਬਹੁਤ ਮਾੜੇ ਹਾਲਾਤ ਸੀ, ਬਹੁਤ ਮਾੜੇ ਹਾਲਾਤ। ਅਸੀਂ ਤੇ ਜ਼ੋਰ ਲਾ ਲਾ ਹੰਬ ਗਏ ਇੱਥੇ, ਪਹਿਲਾਂ ਖੱਪ ਗਏ ਸਾਰੇ ਬੰਦੇ ਬੁੰਦੇ, ਮੁੜ ਕੇ ਜਦੋਂ ਭਾਜੜਾਂ ਪੈ ਗਈਆਂ, ਲੰਘਿਆ ਪਾਣੀ ਤੇ ਮੁੜ ਕੇ ਬਹੁਤ ਸਾਡਾ ਮਾੜਾ ਹਾਲ ਰਿਹਾ। ਨਾ ਮੁੜ ਕੇ ਭਾਜੜ ਪਈ ਕਿਸੇ ਬੰਨੇ ਲੰਘਿਆ ਗਿਆ, ਨਾ ਗੱਲ ਨਾ ਬਾਅਦ ਵਿੱਚ ਘੇਰੇ ਘੁਰੇ ਆਏ ਰਹੇ, ਇੰਨਾ ਮੰਦਾ ਰਿਹਾ। ਮੁੜ ਕੇ ਜੋ ਸਰਕਾਰਾਂ ਦੇ ਕੰਮ ਨੇ, ਪਿੱਛੇ ਬੰਨ ਛੱਡਦੇ ਕਾਗਜ਼ਾਂ 'ਚ ਤੁਸੀਆਂ ਬਾਜੀਆਂ ਜੀ, ਫਲਾਨ ਹੋ ਗਿਆ, ਢੀਂਗ ਹੋ ਗਿਆ। ਅਸੀਂ ਇੱਥੇ ਸਾਡੇ ਕੋਈ ਆਉਂਦਾ, ਦੋ ਸਾਲ ਦੀ ਇਹ ਤੁਸੀਂ ਵੱਜੀ ਆ ਡਰੇਨ ਦੀ ਖਲਾਈ ਹੋਈ, ਉਹਦੇ ਬਾਅਦ ਖਲਾਈ ਨਹੀਂ ਹੋਈ। ਅਸੀਂ ਉਦੋਂ ਦੀ ਇੱਥੇ ਬੰਨ ਤੇ ਇੱਥੇ ਰਹੇ ਅਸੀਂ, ਕੋਈ ਗੱਲ ਨਹੀਂ, ਇਹੋ ਚੱਕਰ ਕੋਈ ਕੋਈ ਆਇਆ ਨਹੀਂਗਾ। ਬਾਕੀ ਜ਼ਮੀਨ ਠੇਕੇ ਵਾਲੀਆਂ ਆ, ਆਮਦਨ ਆਪਣੀ ਉਨੀ ਗਿਆ ਤੇ ਗੁਜ਼ਾਰਾ ਕਰੀਦਾ ਸੀ, ਆਪਣਾ ਗੁਜ਼ਾਰਾ ਕਰਕੇ ਟਾਈਮ ਪਾਸ ਕਰੀਦਾ ਸੀ। ਉਹਦੇ ਨਾਲ ਹੁਣ ਉਹ ਵੀ ਸਾਡਾ ਗਿਆ ਤੇ ਬਾਕੀ ਅਸੀਂ ਤੇ ਸਰਕਾਰਾਂ ਕੋਲ ਮੰਗ ਕਰਨੇ ਆ, ਇਹਦਾ ਕੋਈ ਹੱਲ ਕੀਤਾ ਜਾਵੇ, ਕੋਈ ਗਰਦੌਰੀ ਗਰਦਾਰੀ ਹੋ ਜਾਏ, ਖਰਾਬਾ ਕੋਈ ਥੋੜ੍ਹਾ ਬਹੁਤਾ ਮਿਲ ਜੇ ਸਾਨੂੰ ਕਿਤੇ ਗਾਂਹ ਸਰਕਲ ਚੱਲ ਜੇ।
ਤੇ ਉਦੋਂ ਜਦੋਂ ਹੜ੍ਹ ਆਇਆ ਉਦੋਂ ਬੱਚੇ ਪਰਿਵਾਰ ਸਾਰੇ ਸਾਰੇ ਜੀ ਘਰ 'ਚ, ਤੇ ਕਿਵੇਂ ਫਿਰ ਆਪਣੀ ਜਾਨਾਂ ਜਿਹੜੀਆਂ ਉਦੋਂ ਬਚਾਈਆਂ?
ਹਾਂਜੀ, ਇੱਥੇ ਸਾਰੇ ਇੱਥੇ ਹੀ ਸਾਰੇ। ਤੇ ਜਾਂ ਭਜਾ ਭੱਜ ਕੇ ਬਚਾਈਆਂ ਕਿ ਇੱਥੋਂ ਜੋ ਜੋ ਪਰ ਪਰ ਕੱਢ ਕੁੱਢ ਕੇ ਰੇਲ ਤੇ ਜਾ ਕੇ ਬਹਿ ਰਹੇ ਸਾਰੀ ਦਿਹਾੜੀ ਅਸੀਂ ਜਾ ਕੇ। ਅਸੀਂ ਡੰਗਰ ਹੀ ਉੱਥੇ ਰੇਲ ਤੇ ਲੈ ਗਏ ਸਾਰੇ, ਉਧਰ ਰਹੇ।
ਪਸ਼ੂ ਵੀ ਉੱਥੇ ਕੱਢ ਕੇ ਲੱਗ ਰੇਲ ਤੇ।
ਇੱਥੇ ਕੀ ਕਰਨਾ ਸੀ ਫਿਰ? ਜੇ ਲਾਂਘਾ ਹੀ ਹੋ ਜਾਂਦਾ ਉੱਥੋਂ ਅੱਗੋਂ ਫਿਰ ਹੋਰ ਟੁੱਟ ਜਾਂਦੀ ਤੇ ਸਾਡਾ ਫਿਰ ਬੇੜਾ ਗਰਕ ਹੋਣਾ, ਨਾਨਕੇ ਬੰਨੇ ਨਹੀਂ ਜਾਇਆ ਫਿਰ।
ਬਹੁਤ ਤੰਗੀ ਹੋ ਜਾਣੀ ਸੀ।
ਕਮਰੇ ਵਗੈਰਾ ਵੀ ਖਰਾਬ?
ਕਮਰੇ ਫੜੇ ਖਰਾਬ ਹੋ ਗਏ ਆ, ਕਮਰੇ ਖਰਾਬ ਹੋ ਗਏ। ਕਮਰੇ 'ਚ ਪਾਣੀ ਆਉਣਾ ਫਿਰ ਗਿਆ ਅੰਦਰ ਨਹੀਂ ਤੇ ਕਮਰੇ ਕਾਹਦੇ ਰਹਿਣੇ ਆ?
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਐਨਜੀਓ ਨੇ ਕੋਈ ਮਦਦ ਨਹੀਂ?
ਕੋਈ ਸਾਡੀ ਕਿਸੇ ਨੇ ਅਜੇ ਤੱਕ ਨਹੀਂ ਮਦਦ ਕੀਤੀ, ਕੋਈ ਚੱਕਰ ਨਹੀਂ ਸਾਡੀ ਮਦਦ ਆਇਆ ਕੋਈ ਨਹੀਂ ਸਾਡੇ ਕੋਲ, ਮਦਦ ਕਿਹਨੇ ਕਰਨੀ ਸਾਡੀ?
ਕੀ ਮੰਗ ਕਰਦੇ ਹੁਣ ਆਪਾਂ?
ਮੰਗ ਇਹੋ ਕਰ ਰਹੇ ਆ ਸਰਕਾਰ ਜਿਹੜੀ ਮੰਗ ਕਰਨੇ ਆ, ਬਾਕੀ ਜੇ ਕੋਈ ਦਾਨੀ ਸੱਜਣਾ ਹੈ ਕੋਈ ਉਹਦੇ ਗਾੜੀ ਮੰਗ ਕਰਨੇ ਆ, ਕੋਈ ਮਾੜਾ ਮੋਟਾ ਸਾਡਾ ਸੋਚਿਆ ਜਾਵੇ।
ਸਾਡੇ ਨਾਲ ਜੁੜੇ ਨੇ ਹੋਰ ਬਜ਼ੁਰਗ ਕਿਸਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਹੜ੍ਹ ਦਾ ਕਾਰਨ ਕੀ ਰਿਹਾ, ਮੁੱਖ ਕਾਰਨ। ਹਾਂਜੀ ਬਾਬੂ ਜੀ, ਕੀ ਨਾਂ ਤੁਹਾਡਾ?
ਸਤਨਾਮ ਸਿੰਘ ਜੀ।
ਇਹ ਕੀ ਲੱਗਦਾ ਜਿਹੜਾ ਹੜ੍ਹ ਆਇਆ ਇਸ ਵੇਲੇ ਇੱਥੇ?
ਹਾੜਾ ਬਾਬੂ ਜੀ, ਗੱਲ ਸੁਣ ਮੇਰੀ, ਆੜਾ ਪੁਲ ਆ ਨਾ, ਇਹ ਪੁਲ ਮਾਰਨ ਦਾ ਪਾਣੀ ਖਿੱਚਿਆ ਨਹੀਂ ਜਾਂਦਾ ਤੇ ਅਸੀਂ ਡੁੱਬ ਜਾਂਦੇ ਹਾਂ।
ਹੂੰ।
ਆਹ ਬੂਟੀ ਆ, ਬੂਟੀ ਅਸੀਂ ਪੈਸੇ ਦੇ ਕੇ ਸਾਰੇ ਲੋਕ ਕਢਾਉਂਦੇ ਆ, ਤੇ ਜੋ ਪਾਣੀ ਦਾ ਮੌਕਾ ਦਾ ਕੋਈ ਅਫਸਰ ਨਹੀਂ ਇੱਥੇ ਵੜਦਾ, ਕੋਈ ਲੀਡਰ ਨਹੀਂ ਵੜਦਾ, ਕੋਈ ਬੰਦਾ ਨਹੀਂ ਵੜਦਾ। ਜਿਹੜਾ ਇੱਥੇ ਬੰਦਾ ਲ- ਲੱਗਾ ਆ, ਪੱਕੀ ਤਨਖਾਹਾਂ ਦਸ ਵੀਹ ਪੰਜਾਹ ਪੰਜਾਹ ਹਜ਼ਾਰ ਲੈਣ ਡਿਆ, ਉਹ ਵੜਦਾ ਕੋਈ ਨਹੀਂਗਾ। ਆਹ ਸਾਡਾ ਹਾਲ ਕੀ ਬਣ ਗਿਆ, ਵੇਖੋ ਤੁਸੀਂ, ਵੇਖ ਹੀ ਰਹੇ ਜੇ।
ਇਹ ਕਿੰਨੇ ਸਾਲਾਂ ਤੋਂ ਜਿਹੜਾ ਪੁਲ ਜਿਹੜਾ ਬਣਿਆ ਜਿਹੜਾ?
ਕੀ ਪਤਾ, ਸਾਡੇ ਪਹਿਲਾਂ ਆਉਣ ਤੋਂ ਬਣਿਆ, ਹੁਣ ਸੱਠ ਸਾਲ ਦੇ ਇੱਥੇ ਸੱਤਰ ਹੋ ਗਏ ਆਇਆਂ ਨੂੰ, ਕਿ ਸਾਡੇ ਆਉਣ ਤੋਂ ਪਹਿਲਾਂ ਪੁਲ ਬਣਿਆ ਹੈ। ਇਹ ਜਦੋਂ ਪਾਣੀ ਆਉਂਦਾ ਇਹੋ ਪੁਲ ਸਾਨੂੰ ਮਾਰਦਾ ਹੈ।
ਮਤਲਬ ਪੁਲ ਜਿਹੜਾ ਕਿ ਬਹੁਤ ਨੀਵਾਂ ਹੈ ਤੇ
ਪੁਲ ਨੀਵਾਂ ਆ, ਉਦੋਂ ਹੀ ਨਹਿਰ ਆ, ਸਾਨੂੰ ਮਾਰਦਾ ਇਹੋ ਆ, ਹੋਰ ਸਾਨੂੰ ਕੁਛ ਨਹੀਂ ਹੋਇਆ। ਜਿਹੜਾ ਪਰਲੇ ਦਰ ਨੇ ਨਾ, ਉਹ ਖੁੱਲੇ ਲੰਘ ਜਾਣ ਹੋ ਜਾਣਾ ਤੇ ਅਸੀਂ ਸਾਡਾ ਸਾਡੀ ਜਾਨ ਸੁਖੀ ਨਹੀਂ, ਅਸੀਂ ਕਿਸੇ ਨੂੰ ਆਣ ਕੇ ਆਖੀਏ ਨਾ।
ਇਸ ਪੁਲ ਨੇ ਪਿੱਛੇ ਗੁੱਜਰਾਂ ਨੇ ਕਾਫੀ ਨੁਕਸਾਨ,
ਉਹਨਾਂ ਉਹ ਸੱਤਰ ਅੱਸੀ ਜਿਹੜੀਆਂ ਗਰੀਬ ਦੀਆਂ ਮੀਆਂ ਮਰ ਗਈਆਂ ਨੇ।
ਤੇ ਲੱਗਦਾ ਜੇ ਪ੍ਰਸ਼ਾਸਨ ਦੇ ਉਹਦੀ ਕੋਈ ਇਹਦੀ ਲਈ ਹੁੰਦੀ।
ਕੋਈ ਨਹੀਂ ਨੇ ਕੁਛ ਨਹੀਂ ਆਉਂਦਾ। ਬੂਟੀ ਕਢਾਉਂਦੇ ਅਸੀਂ ਕਢਾਉਂਦੇ ਆ, ਕੋਈ ਕੰਮ ਕੋਈ ਨਹੀਂ ਜੇ ਵੜਦਾ, ਸਿੱਧੀ ਗੱਲ ਆ। ਉੱਥੋਂ ਆਖਦੇ ਅਸੀਂ ਇੰਨੀਆਂ ਕ- ਖੜਾਈਆਂ ਕਰਦੀਆਂ, ਕਿਹੜੇ ਕਰ- ਖੜਾਈਆਂ ਖੜਾਈਆਂ ਖੜੀਆਂ ਆਣ ਕੇ ਸਾਨੂੰ ਦੱਸੇ ਤੇ ਕੋਈ ਆਣ ਕੇ ਮੈਨੂੰ ਦੱਸ ਪੁੱਛੇ ਆਣ ਕੇ ਮੇਰੇ ਕੋਲ, ਮੈਂ ਦੱਸਦਾ ਉਹਨਾਂ ਨੂੰ।
ਤੁਸੀਂ ਉਦੋਂ ਡੇਰੇ ਤੇ ਮੌਜੂਦ ਸੀ ਜਦੋਂ ਹੜ੍ਹ ਆਇਆ,
ਹਾਂ, ਸਾਰੇ ਅਠਾਸੀ ਦੇ ਵਿੱਚ ਪਹਿਲਾਂ ਹੀ ਇਹਦੇ ਮਜਬੂਰ ਆ, ਸਾਨੂੰ ਸੱਤਰ ਸਾਲ ਸੱਠ ਸਾਲ ਹੋ ਗਏ ਆਇਆਂ ਨੂੰ।
ਫਿਰ ਕਿਵੇਂ ਜਾਨਾਂ ਬਚਾਈਆਂ ਉਦੋਂ?
ਜਾਨਾਂ ਰੱਬ ਨੇ ਬਚਾਉਣੀਆਂ, ਇਹਨਾਂ ਪਾਣੀ ਨੇ ਕਿੱਥੇ ਬਚਾਈਆਂ ਸਾਡੀਆਂ? ਰੱਬ ਬਚਾਉਂਦਾ ਸਾਨੂੰ।
ਕਿਹਦਾ ਕਸੂਰ ਫਿਰ ਮੰਨਦੇ ਜੀ ਤੁਸੀਂ ਜਿਹੜਾ ਪਾਣੀ ਦਾ ਇਹ?
ਪਾਣੀ ਸਰਕਾਰਾਂ ਦੀਆਂ ਗਲਤੀਆਂ ਨੇ, ਸਰਕਾਰਾਂ ਇਹਨਾਂ ਨਾ ਪਾਣੀ ਜੇ ਮੀਂਹ ਪੈਂਦੇ ਨੇ, ਪਾਣੀ ਨਾਲੋਂ ਨਾਲ ਕੱਢੀ ਜਾਣ, ਨਾਲੋਂ ਨਾਲ ਸਾਡੀ ਧੂ ਇਹ ਪਾਣੀ ਦੀ ਧੂਹ ਨਿਕਲਦੀ ਜਾਵੇ। ਜਦੋਂ ਇੱਕਦਮ ਛੱਡ ਦਿੰਦੇ ਫਿਰ ਅਸੀਂ ਡੁੱਬਦੇ ਹਾਂ। ਸਾਡਾ ਸਾਰਿਆਂ ਵੱਧ ਸਾਡਾ ਨੁਕਸਾਨ ਗਰੀਬਾਂ ਦਾ ਹੁੰਦਾ ਹੈ।
ਕੀ ਮੰਗ ਕਰਦੇ ਉਹਨਾਂ ਕੋਲ?
ਅਸੀਂ ਆਨੇ ਵੀ ਸਾਡਾ ਪੁਲ ਢਹਿ ਜੇ ਤੇ ਜਿਹੜਾ ਜਿੰਨਾ ਨੁਕਸਾਨ ਹੋਇਆ ਉਹਨਾਂ ਨੂੰ ਜੋ ਹੱਕ ਉਹਨਾਂ ਦਾ ਮਿਲਣਾ ਚਾਹੀਦਾ।
ਦੀ ਵਜ੍ਹਾ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਮੰਗ ਕੀਤੀ ਹੈ ਕੋਈ ਐਨ ਜੀ ਓ ਜਥੇਬੰਦੀ ਜਾਂ ਇਸ ਵੇਲੇ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ ਪੰਜਾਬ ਸਰਕਾਰ ਸਾਡੀ ਆਣ ਕੇ ਸਾਰ ਲਵੇ ਔਰ ਸਾਡਾ ਜਿਹੜਾ ਖਾਸ ਕਰਕੇ ਇਹ ਬੰਨ੍ਹ ਮੰਨਿਆ ਜਾਏ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਕਣਕ ਬੀਜੀ ਜਾਏ। ਨਾਲ ਉਹਨਾਂ ਮੰਗ ਕੀਤੀ ਹੈ ਕਿ ਜੇ ਕਿਸੇ ਐਨ ਜੀ ਓ ਨੇ ਮਦਦ ਕਰਨੀ ਹੈ, ਉਹ ਰਾਸ਼ਨ ਵਗੈਰਾ ਤੁਸੀਂ ਰਹਿਣ ਦਿਓ, ਤੁਸੀਂ ਕਰਨੀ ਹੈ ਡੀਜ਼ਲ ਜਾਂ ਬੀਜ ਜਾਂ ਖਾਦ ਵਗੈਰਾ ਦੀ ਸਾਡੀ ਮਦਦ ਕੀਤੀ ਜਾਵੇ। ਕੈਮਰਾਮੈਨ ਮਨਿੰਦਰ ਸਿੰਘ ਹੈਪੀ ਦੇ ਨਾਲ ਆਲ ਪੰਜਾਬ ਨਿਊਜ਼ ਤੋਂ ਆਸ਼ਕਰਾਜ ਮਾਲਾ ਦੀ ਰਿਪੋਰਟ।